ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਪਾਣੀ ਲੱਗੇ ਤੇ ਗੰਨੇ ਨੂੰ ਛੱਡਣ, ਮੈਂ ਕਿਹਾ ਵੀ ਛੱਡ ਦਈਏ ਇਹਨੂੰ ਹੁਣ, ਜੰਮ ਤਾਂ ਵਧੀਆ ਆਇਆ। ਪਾਣੀ ਲਾ ਕੇ ਜਿਹੜਾ ਮਾੜਾ ਮੋਟਾ ਕੱਖ ਆ ਉਹਦੀ ਸਪਰੇਅ ਕਰ ਦਾਂਗੇ, ਬਾਅਦ ਵਿੱਚ ਫਿਰ ਇੱਕਣਾ ਮਿੱਟੀ ਚੜਾ ਦਾਂਗੇ ਐਨ ਪ੍ਰੋਪਰ, ਜਿੱਕਣਾ ਪਿਛਲੇ ਸਾਲ ਸੀੜਿਆ ਤਾਂ ਵੀ ਐਨ ਵਧੀਆ ਸੀੜ ਕੇ ਇਹਨੂੰ ਫਿਰ ਵਧੀਆ ਬਣ ਜੂ ਰੇਹ ਰੂ ਪਾ ਕੇ। ਚੱਕਰ ਆਹ ਏ ਵੀ ਜਿੰਨਾ ਚਿਰ ਕੱਖ ਦੀ ਸਪਰੇਅ ਨਹੀਂ ਹੁੰਦੀ, ਓਨਾ ਚਿਰ ਕੱਖ ਲੋਟ ਨਹੀਂ ਆਉਂਦਾ। ਹੁਣ ਆਹ ਸੌਂਕਾ ਜੰਮਣ ਲੱਗ ਗਿਆ ਥੋੜਾ ਥੋੜਾ। ਪਾਣੀ ਚਲਾਤਾ ਆਪਾਂ ਨੇ, ਮੈਂ ਕਿਹਾ ਵੀ ਪਹਿਲਾਂ ਪਾਣੀ ਲਾ ਦਈਏ, ਪਾਣੀ ਲਾ ਕੇ ਸਪਰੇਅ ਕਰਕੇ ਫਿਰ ਇਹਨੂੰ ਗੰਨੇ ਨੇ ਵੀ ਉੱਪਰ ਲੰਘ ਜਾਣਾ, ਜਿਹੜਾ ਹੈਗਾ ਗੰਨੇ ਨੇ ਵੱਜ ਜਾਣਾ। ਜਮਾਓ ਵਧੀਆ ਹੈ ਮੂਢੇ ਦਾ। ਇੱਧਰ ਜਿਹੜਾ ਆਪਾਂ ਉਦਣ ਬੀਜਿਆ ਤਾਂ ਨਾਲੇ ਇਹਨੂੰ ਪਾਣੀ ਲੱਗ ਜੂ। ਇੱਧਰ ਆਹ ਨੱਕਾ ਖੋਲ ਦਿੰਦੇ ਆ, ਇੱਧਰ ਤੇ ਨੇੜੇ ਆ ਇਹ। ਲੱਗ ਜਾਣੇ 3-4 ਘੰਟੇ, ਭਰ ਜੂ ਇੰਨੇ ਚ। ਤੇ ਘਰਾਂ ਲੇਬਰ ਨੇ ਆ ਜਾਣਾ, ਮੈਂ ਕਿਹਾ ਪਹਿਲਾਂ ਪਾਣੀ ਖੋਲ ਦਈਏ। ਲਓ ਜੀ, ਦੋਹੇ ਨੱਕੇ ਚਲਾਤੇ, ਆ ਵੀ ਖੋਲਤਾ ਆਪਾਂ ਨੇ ਤੇ ਇੱਧਰ ਵਾਲਾ ਵੀ। ਆਏਂ ਆ ਵੀ ਇੱਧਰ ਆਏ ਨੇ, ਫਿਰ ਪਾਣੀ ਚੜਨਾ ਨਹੀਂ ਤਾਂ ਉਹ ਨੱਕੇ ਤੇ। ਦੋਹੇ ਚਲਾ ਕੇ ਹੁਣ ਚੱਲਦੇ ਆ, 3-4 ਘੰਟੇ ਲੱਗ ਜਾਣੇ ਭਰਨੇ ਨੂੰ। ਤੇ ਗੇੜਾ ਮਾਰਾਂਗੇ ਜਦ ਤੱਕ। ਆਏਂ ਆ ਵੀ ਜਿੰਨਾ ਚਿਰ ਗਿੱਲਾ ਖੇਤ ਹੋ ਕੇ ਪਾਣੀ ਲੱਗ ਕੇ ਸਪਰੇਅ ਨਹੀਂ ਹੁੰਦੀ ਹੈਗੀ, ਇੰਨਾ ਚਿਰ ਗੱਲ ਨਹੀਂ ਬਣਦੀ। ਸਪਰੇਅ ਕਰਕੇ ਖੇਤ ਸਾਫ਼ ਹੋ ਗਿਆ, ਉਸ ਤੋਂ ਬਾਅਦ ਜਿੱਕਣਾ ਮਰਜ਼ੀ ਸੀੜੀ ਜਾਓ, ਐਨ ਵਧੀਆ ਰਹਿੰਦਾ। ਜੇ ਸੁੱਕੇ ਨੂੰ ਸੀੜੀ ਜਾਓ, ਕੱਖ ਵਾਲੇ ਨੂੰ ਸੀੜੀ ਜਾਓ, ਗੱਲ ਨਹੀਂ ਬਣਦੀ। ਕੱਖ ਵਾਲਾ ਸੀੜ ਤਾਂ ਹੋ ਜਾਣਾ, ਪਰ ਫਿਰ ਵਿੱਚ ਰਹਿ ਜਾਣਾ ਉਹਨੇ, ਨਾ ਸਪਰੇਅ ਕਾ ਮਰਨਾ, ਨਾ ਗਡਾਈ ਕਾ ਮਰਨਾ। ਇਹਦੇ ਨਾਲੋਂ ਸਪਰੇਅ ਮਾਰ ਕੇ ਫੇਰ ਸੀੜਾਂਗੇ ਐਨ ਵਧੀਆ ਬਣਾ ਕੇ। ਉਹਨੂੰ ਕੱਲ ਸਪਰੇਅ ਕਰੀ ਤੀ, ਦੇਖਦੇ ਆ ਪਰਸੋਂ ਚੌਥੇ ਤੱਕ। ਉਹ ਆ ਸੀੜ ਨੇ ਥੋੜਾ ਤੰਗ ਕਰਦਾ, ਖੇਤ ਛੋਟਾ ਉਹ, ਟਰੈਕਟਰ ਮੁੜਨ ਲੱਗੇ ਹੀ ਬਹੁਤ ਤੋੜ ਦਿੰਦਾ। ਬਾਕੀ ਇਹਨੂੰ ਸੀੜਨੇ ਨੂੰ ਦੇਖਾਂਗੇ ਕਿਆ ਬਣਦਾ। ਇਹਨੂੰ ਵੀ ਪਾਣੀ ਲਾਉਣਾ ਪਿਆਜ਼ਾਂ ਵਾਲੇ ਨੂੰ, ਇਹ ਵੀ ਮੰਗਦਾ ਪਾਣੀ। ਹੁਣ ਦੇਖਦੇ ਤੇ ਬਾਅਦ ਸ਼ਾਮ ਨੂੰ ਇਹਨੂੰ ਵੀ ਛੱਡ ਦੇਣਾ। ਗੰਨਾ ਤਾਂ ਇੱਕ ਨੰਬਰ ਖੜਾ, ਪਰ ਪਿਆਜ਼ ਡਾਊਨ। ਚਲੋ ਕੋਈ ਨਹੀਂ, ਜਿੱਕਣਾ ਲੋਟ ਆਈ। ਲੈ ਵੀ ਅੱਜ ਨਤੀਆ ਹੀ ਨਤੀਆ ਫਿਰਦਾ, ਚਾਰ ਬੰਦੇ ਲਿਆਇਆ, ਤਿੰਨ ਨਹੀਂ ਆਏ, ਦੋ ਨਿਆਣੇ ਨਤੀਆ, ਸੱਤ ਅੱਠ ਜਣੇ ਹੋ ਗਏ ਅੱਜ ਤਾਂ ਫਿਰ। ਅੱਜ ਤਾਂ ਚੱਕ ਦੂੰਗਾ ਫੱਟੇ। ਓ ਅੱਜ ਤਾਂ ਲਾ ਦੂੰਗਾ ਗੇਟ 'ਚ ਕਿ ਨਹੀਂ? ਹਾਂ ਹਾਂ, ਹੁਣ 1600 ਰੁਪਏ ਕਮਾ ਕੇ ਆਇਆ ਸਵੇਰੇ ਸਵੇਰੇ ਸਰੋਂ ਵੱਢ ਕੇ।
ਚੱਲ। ਹੈ ਤਾਂ ਕੰਮ ਜ਼ੋਰ ਵਾਲਾ ਬਾਈ। ਕੱਲ੍ਹ ਨੂੰ ਬੰਦਾ ਰੱਖ ਲਈਂ ਮੂਹਰੇ ਖਿੱਚਣ ਨੂੰ।
ਯਾਰ
ਫਿਰ ਆਏਂ ਆ ਵੀ ਇੱਕ ਦਿਨ ਚ ਨਿਬੜ ਜੂ ਕੰਮ, ਵਧੀਆ।
2 ਘੰਟੇ ਨਿਬੇੜ ਦੇਣਾ ਫਿਰ ਤਾਂ 4 ਵਜੇ।
ਦੋ ਵਾਰੀ ਫੇਰਦੀਂ।
ਦੋ ਵਾਰੀ ਫੇਰੂੰਗਾ।
ਐਂ ਦੱਬ ਕੇ। ਫੇਰ ਬਾਅਦ ਚ ਖੋਲ੍ਹ ਲਈਂ ਆਹ ਗੱਭੇ ਵਾਲੀਆਂ ਦੋ।
ਐਂ ਕਰੋ।
ਫੇਰ ਜ਼ਿਆਦਾ ਲਾ ਕੇ, ਕਿਉਂਕਿ ਪੋਲਾ ਹੋ ਜਾਣਾ ਨਾ, ਫੇਰ ਡੂੰਘਾ ਲਾ ਕੇ ਫੇਰਦੀਂ। ਮੇਰ ਵੀ ਆ ਰਿਹਾ। ਇੱਧਰ ਘੱਟ ਆ।
ਹਾਂ, ਇੱਧਰ ਨਹੀਂ, ਉੱਥੇ ਹੀ ਆ।
ਉੱਥੇ ਹੀ ਆ ਉਹ ਖੂੰਜੇ ਚ ਡੀਲਾ।
ਉਹ ਥੋੜਾ ਪਹਿਲਾਂ ਪਾਣੀ ਪਈ ਜਾਂਦਾ ਤਾ। ਉਹ ਪਾਣੀ ਨਹੀਂ ਆਉਂਦਾ।
ਉਹ ਤਾਂ ਹੈ।
ਜਿੱਦਣ ਦਾ ਗੇਟ ਬਾਹਰ ਲਾਇਆ।
ਆ ਜਾ ਉਰੇ ਨੂੰ, ਉੱਥੇ ਹੀ ਖੜ ਗਿਆ ਦੇਖ ਕੇ। ਤੈਨੂੰ ਨਹੀਂ ਜੋੜਦੇ ਹੈਗੇ। ਦਿਮਾਗ 'ਚ ਗੱਲ ਚੱਲਦੀ। ਹੈਂ? ਕਿਆ ਚੀਜ਼ ਆ? ਇਹ ਤਾਂ ਸੈਂਪਰਾਂ ਨੇ ਚੱਕਣਾ।
ਉਹ ਕਰ ਦੇਵੇ ਨਾ ਇਹ।
ਹਜੇ ਥੋੜ੍ਹਾ ਹੋਣੀ ਆ, ਪਾਣੀ ਲੱਗ ਕੇ ਹੋਣੀ।
ਹਰ ਕੰਮ ਛਿੜੀ ਜਾਂਦਾ ਮੈਂ ਕਿਹਾ ਇਹ।
ਇਹਨੂੰ ਕਿਹਾ ਤਾਂ ਮੈਂ ਕਿਹਾ ਚੱਲ ਆਹ ਤਾਂ ਕੋਈ ਨਹੀਂ, ਫੇਰੀ ਜਾਣ ਦੇ, ਇਹਦਾ ਤਾਂ ਕੁਛ ਨਹੀਂ। ਸੈਂਪਰਾਂ ਤਾਂ ਪਾਣੀ ਲੱਗ ਕੇ ਹੋਣੀ ਆ।
ਉਹ ਟੇਢੀ ਜਾਂਦੀ ਆ, ਮੂਹਰੇ ਬੰਦਾ ਜੁੜਨਾ।
ਉਹੀ ਕਿਹਾ ਤਾਂ ਇਹਨੂੰ ਮੈਂ ਵੀ ਬੰਦਾ ਜੁੜ ਕੇ ਕੰਮ ਚੱਲਦਾ।
ਜਿੱਧਰ ਨੂੰ ਹਟ ਜਾ ਪੋਲਾ, ਉੱਧਰ ਜਾਈ ਜਾਂਦੀ ਆ ਉਹ।
ਜ਼ੋਰ ਲੈਂਦੀ ਆ ਇਕੱਲੇ ਬੰਦੇ ਦਾ।
ਇੱਕ ਧੱਕਣੀ ਕੇ ਖਿੱਚਣੀ ਸੀ।
ਮਾਂਹ ਹੈ ਨਾ?
ਹਾਂ।
ਜੰਮੇ ਵੇ ਤਾਂ ਵਧੀਆ, ਛਿੱਟਾ ਬਹੁਤ ਲਾਇਆ ਵਾ ਲੱਗਦਾ।
ਮਾਂਹ ਹੈ।
ਪਕਾਉਣੇ ਵਾਲਾ ਸਾਧਨ ਹੋਊ ਸਕਦਾ, ਬਾਕੀ ਜੇ ਪਕਾਉਣੇ ਵਾਲਾ ਹੁੰਦਾ ਫਿਰ ਡੌਲ ਹੁੰਦੀ।
ਉਹ ਕਰੂਗਾ ਕਿ ਇਹਨਾਂ ਨੂੰ।
ਡੌਲ ਵੀ ਨਹੀਂ ਪਾਈ ਕੋਈ। ਸੰਘਣੇ ਵੀ ਬਹੁਤ ਆ। ਚੱਲ।
ਮੈਨੂੰ ਮੂੰਗੀ ਲੱਗਦੀ ਹੈ, ਮਿਲਾ ਕੇ ਵਾਹੂੰਗੇ।
ਰੇਹ ਦਾ ਕੰਮ ਲਾਉਂਗੇ, ਹੈਂ?
ਉੱਪਰ ਮੱਕੀ ਆ।
ਚੱਲ ਠੀਕ ਹੈ ਜੀ। ਬਾਕੀ ਆਏਂ ਆ, ਜੇ ਰੱਖਣੇ ਹੁੰਦੇ ਫਿਰ ਕੋਈ ਡੌਲ ਡੂਲ ਪਾ ਦਿੰਦਾ ਬੰਦਾ ਕਈ ਵਾਰੀ।
ਨਾਲੇ ਕੇਰ ਦਿੰਦੇ ਫਿਰ।
ਕੇਰੇ ਤੇ ਵਧੀਆ।
ਚੱਲ ਠੀਕ ਹੈ, ਇਹ ਵੀ ਚੀਜ਼ ਚਾਹੀਦੀ ਹੈ।
ਇਹ ਤਾਂ ਵਧੀਆ। ਐਂ ਤਾਂ ਜੇ ਹੁਣ ਰੱਖ ਲਵੇ, ਕੁਛ ਤੇ ਕੁਛ ਹੋ ਜਾਣੇ।
ਕੁਛ ਨਾ ਕੁਛ ਦੇਖੀ ਜਾਊਂਗੇ।
ਐ
ਰੱਖਣ ਦਾ ਪੰਗਾ ਇਹ ਬੈਣਾ ਦਾ।
ਹਾਂ, ਇਹ ਨਹੀਂ ਬਚਣੇ ਹੈਗੇ ਬਸ।
ਬੈਣਾ ਦਾ।
ਮੈਂ ਕਿਆ ਕਹਿੰਦਾ, ਪਤਲੇ ਪਤਲੇ ਐ ਡੌਲਾਂ।
ਉਹ ਬਚਦੇ ਤਾਂ ਮੇਰੇ ਛੋਲੇ ਨਹੀਂ ਤਾਂ ਕੱਲ੍ਹ ਫੋਨ ਕਰਿਆ ਤਾਂ ਹੈਗਾ ਤਾਂ।
ਪਿੰਡ ਨਹੀਂ ਜਾ ਕੇ ਛੱਡਦੀ ਫਿਰ ਨਾ।
ਕੱਲ੍ਹ ਗੱਡੀ ਵਾਲਾ ਤੋੜਦਾ, ਮੈਂ ਸੁੱਚੇ ਦੀ ਦੁਕਾਨ ਪੇ ਤਾ। ਮੈਂ ਗਿਆ, ਫਿਰ ਗੱਡੀ 'ਚ ਵੜ ਗਿਆ, ਤੀਵੀਆਂ ਜੀਆਂ। ਮੈਂ ਦੇਖਿਆ, ਫਿਰ ਲੰਘ ਗਿਆ ਮੈਨੂੰ ਲੱਗਦਾ।
ਕੋਈ ਜਾਣ ਪਛਾਣ ਹੋਊਗਾ।
ਕਾਹਨੂੰ ਯਾਰ, ਆਉਂਦੇ ਜਾਂਦੇ ਵਾਲਾ ਸੜਕ ਫੜ ਕੇ ਤੋੜ ਜਾਂਦਾ ਚਾਰ। ਜੜ ਤੇ ਹੀ ਪੱਟਣੇ ਆ।
ਅਚਾਨਕ ਤਾਂ ਨਿਗਾਹ ਪੈਂਦੀ ਨਹੀਂ ਹੈਗੀ ਯਾਰ।
ਹੈਂ?
ਉਹ ਨਹੀਂ, ਜਿਹੜਾ ਲੰਘਦਾ ਰਹਿੰਦਾ ਬੰਦਾ, ਉਹ ਨਿਗਾਹ ਰੱਖਦਾ ਵੀ 5-4 ਦਿਨ ਤੱਕ ਲੈ ਜਾਊਂਗਾ।
ਹਾਂ, ਪਹਿਲਾਂ ਦੇਖੇ ਹੋਏ ਹੋਣੇ ਆ।
ਪਹਿਲਾਂ ਦੇਖੇ ਵੇ।
ਇਹ ਤਾਂ ਹੈਗਾ।
ਇਹਦਾ ਮੈਨੂੰ ਫੋਨ ਆਇਆ, ਮੈਂ ਫਿਰਦਾ ਤਾਂ ਉਹ ਜੱਗੇ ਕੇ ਨਹੀਂ, ਮੈਂ ਕਿਹਾ ਮੇਤੇ ਨਹੀਂ ਆ।
ਅਗਲਾ ਆਉਂਦਾ ਏ 12 ਵਜੇ।
ਹਾਂ, 1 ਵਜੇ ਵੀ ਤੇ ਜਦ।
ਬਾਅਦ 12 ਤੇ ਅਗਲਾ 3 ਕੁ ਵਜੇ ਤੱਕ ਆਉਂਦਾ ਜਿਹੜਾ ਆਉਣਾ। ਇੰਨੇ ਤਾਂ ਕੱਖਾਂ ਦਾ ਟਾਈਮ ਹੋ ਜਾਂਦਾ।
5 ਮਿੰਟ ਤਾਂ ਲਾਉਣੇ ਖੜ ਕੇ।
ਹਾਂ, ਉੱਥੇ ਗਿਆ ਤੋੜਨੇ ਨੂੰ।
ਗੱਡੀ ਦੇ ਵਿੱਚ ਉਤਰੀ।
ਨਾ ਮੈਂ ਦੇਖਿਆ ਤੇਰਾ ਫੋਨ ਆਇਆ ਤਾਂ। ਚੱਲ ਵਧੀਆ। ਆ ਤੂੰ ਵੀ ਕੋਈ ਸਲਾਹ ਦੇ ਦੇ ਸਾਨੂੰ। ਲੈ। ਉਹ ਕਹਿੰਦਾ ਜੱਜਾਂ ਨੂੰ ਵੀ ਪੈਂਦੇ ਨੇ ਵਕੀਲ ਕਰਨੇ। ਹੈ ਕਿ ਨਹੀਂ? ਇਹ ਤਾਂ ਵਧੀਆ। ਖੁੱਲ੍ਹਾ ਹੋਇਆ ਨਾ।
ਥੋੜਾ ਜ਼ਿਆਦਾ ਲੱਗਦਾ ਤਾਂ ਡੇੜੇ ਤਾਂ ਜਗ੍ਹਾ ਥੋੜੀ ਲੱਗਦੀ ਆ, ਹਨਾ? ਹਾਂ। ਛੱਤੇ ਵਿੱਚ ਤਾਂ ਐਂ ਲੱਗਦਾ ਤਾਂ ਬਹੁਤ ਜਗ੍ਹਾ ਹੈ। ਨਹੀਂ, ਡੇੜੇ ਤੇ ਖੁੱਲ੍ਹਾ ਲੱਗਦਾ ਹੁੰਦਾ। ਉਲਟਾ ਹੋ ਗਿਆ ਤਾਂ।
ਹਜੇ ਇੱਟਾਂ ਜੁੱਟਾਂ ਜੀ ਖਿੜੀਆਂ ਵੀ ਆ ਨਾ।
ਗੇਟ ਕਿਹੜੀ ਸਾਈਡ ਆਊਗਾ ਹੁਣ?
ਗੇਟ ਉਹ ਗੱਬੇ।
ਸੈਂਟਰ।
ਹਾਂ।
ਇੱਧਰਲੀ ਸਾਈਡ ਆ, ਇੱਧਰਲੀ ਜਿਹੜੀ ਉਹ ਡੰਡਾ ਜਿਹਾ ਖੜਾ।
ਹਾਂ, ਉਹਦੇ ਕੋਲ ਤੇ ਇੱਧਰ ਤੱਕ, ਜਿੱਥੇ ਕੁੜੀ ਬੈਠੀ ਉੱਥੇ ਤੱਕ। ਉੱਡਾ ਗੇਟ ਲਾ ਦੇਣਾ 14 ਕੁ ਫੁੱਟ ਦਾ।
ਆਹੋ।
ਪਰ ਉਹ ਭੀਮੇ ਆ ਕਿ ਨਹੀਂ ਤੇ ਮੁੜ ਜੇ ਕਰੂ, ਜੇ ਕਦੇ ਖੋਲ੍ਹਣਾ ਵੀ ਆ ਗੇਟ ਖੋਲ੍ਹ ਕੇ।
ਆਹ ਗੇਟ ਖੋਲ੍ਹ ਕੇ ਅੰਦਰ ਮੁੜ ਬੈਕ ਵੀ ਹੋ ਜਾਣੀ।
ਬੈਕ ਹੋ ਜੇ ਕਰੂ।
ਉਹਦਾ ਤਾਂ ਫਿਰ ਵੀ ਜਾਣੀ ਫਰਕ ਆ ਜਗ੍ਹਾ ਦਾ।
ਨਾ, ਉਹ ਤਾਂ ਚੌਂਕ ਹੈਗਾ ਖਾਸਾ ਬੜਾ। ਰਾਜੂਆਂ ਦੇ ਹੁਣ ਕੱਲ੍ਹ ਅੰਦਰ ਉਹ ਟਰੈਕਟਰ ਵਾੜ ਕੇ ਉੱਥੇ ਮੋੜਤਾ, ਜੇ ਕੋਈ ਚੀਜ਼ ਮੋੜਨੀ ਵੀ ਆ। ਆ ਚੱਕਰ। ਤੇ ਆਹ ਲੇਬਰੇ ਬਹੁਤ ਲੱਗਦੀ ਹੈ, ਢਾਹ ਢੋਈਏ ਇਹਨੂੰ। ਨਵਾਂ ਬਣਾਉਣਾ।
ਚੱਲ ਹਲੇ ਤਾਂ ਤੇਰੀ ਮਾੜੀ ਮੋਟੀ ਰਿਕਵਰੀ ਤਾਂ ਹੋ ਰਹੀ ਆ, ਨਾਲ ਇੱਟ ਤਾਂ ਨਿਕਲਦੀ ਆ।
ਗਾਰੇ ਚ ਆ।
ਫੇਰ?
ਮੈਂ ਤਾਂ ਆਪ ਕਹਿੰਦਾ ਬਈ
ਮੰਨ ਲਾ ਭੰਨ ਤੋੜ ਕੱਢ ਕੇ ਸਾਲਾ ਸਕ੍ਰੈਪੇ ਕੱਢਣੀ ਆ, ਉਹਦੇ ਚ ਲੇਬਰ ਬਹੁਤ ਮਹਿੰਗੀ ਆ ਫਿਰ।
ਬਹੁਤ ਜ਼ਿਆਦਾ।
ਫੇਰ?
ਅੱਜ 35 ਤੇ 18, 42, 43 ਦਿਹਾੜੀਆਂ ਹੋ ਜਾਣੀਆਂ।
ਜਿੰਨੀ ਇੱਟ ਨਿਕਲਦੀ ਆ, ਉਹਨੂੰ ਦਿਹਾੜੀ ਦੇ ਹਿਸਾਬ ਨਾਲੇ ਗੁਣਾ ਕਰ ਲਈ, ਸਸਤੀ ਹੋ ਪੈਣੀ ਆ ਲੇਬਰ।
ਇੱਟ ਤਾਂ ਹੈ, ਇਹ ਤਾਂ ਨਿਊਆਂ ਕੱਢਣੀਆਂ।
ਉਹੀ ਗੱਲ ਹੈ।
ਦੋ ਦਿਹਾੜੀਆਂ ਨਿਊਆਂ ਨੂੰ ਲੱਗ ਜਾਣੀਆਂ।
ਹਾਂ, ਆਰਾਮ ਨਾਲ।
ਦੱਬਣ ਨੂੰ ਕਿਹੜਾ ਜੀ ਕਰਦਾ ਵਿੱਚ ਇੱਟਾਂ?
ਨਾ, ਨਾ, ਲੋੜੇ ਦੱਬਣੀ ਕਾਹਦੇ ਆ ਯਾਰ? ਕੰਮ ਆਉਣੇ ਵਾਲੀ ਸਾਰੀ ਇੱਟ ਨਵੀਂ ਹੋ ਪਈ ਆ, ਦੇਖ ਲਓ।
ਨਾਲੇ 40-40 ਸਾਲ ਹੋ ਗਏ, ਇੰਨਾ ਫਰਕ ਆ।
ਸਾਰੀ ਉਹਦੇ ਥੱਲੇ ਤੱਕ ਉਹਦੀ ਨਹੀਂ, ਉਹਦਾ ਨਹੀਂ ਕੱਢ ਹੋਣੀ।
ਉਹਦੀ ਤਾਂ ਕੱਢੇ ਹੋਣੀ ਫਿਰ ਜਿੱਥੇ ਗੇਟ ਰੱਖਣਾ।
ਨਾ, ਨਾ, ਥੱਲੇ ਬਸ ਉਹਦੇ ਤੱਕ, ਨਾਲੀ ਤੱਕ ਬਰਾਬਰ ਹੀ ਕੱਢੀ ਬਸ।
ਨਾ, ਥੱਲੇ ਵੀ ਕੱਢ ਦੇਣੀ ਨਿਊ।
ਅੱਛਾ।
ਮਿੱਟੀ ਭਰ ਦੂੰਗੇ, ਉੱਥੇ ਤਾਂ ਗੇਟ ਹੀ ਰੱਖਣਾ ਆਪਾਂ ਨੇ।
ਨਾ, ਫਿਰ ਉੱਤੇ ਰਹਿਣ ਦੀ, ਹੇਠਾਂ ਥੋੜੀ ਜਿਹੀ।
ਰਹਿਣ ਦੀ ਯਾਰ ਉਹਨੂੰ।
ਫੇਰ ਉਨੀ ਓ ਛੱਡ ਫਿਰ। ਹੈਂ? ਫਿਰ ਤਾਂ ਇੰਨੀ ਓ ਛੱਡ ਹੋਣੀ ਹੈ ਜਿੰਨੀ ਹੋਣਾ।
ਭਰਤ ਪਾਉਣਾ ਉਹ ਲੈਵਲ ਤੇ ਛੱਡ ਦੇ ਯਾਰ।
ਭਰਤ ਦੇ ਲੈਵਲ 'ਚ। ਤੇ ਹੁਣ ਨਾ ਭਰਤੇ ਰਹਿ ਗਏ ਬਸ ਫਿਰ।
ਛੱਡ ਦੇ। ਲੋੜ ਹੀ ਨਹੀਂ ਉਹਦਾ ਇੰਨਾ ਕੁ ਲੱਗ।
ਆਇਓ ਨਹੀਂ
ਹੋਰ ਕੀ।
ਚਾ ਫਿਰ ਨਾ ਕਢਾ ਨਿਊ ਮੰਨੂਗਾ। 200 ਇੱਟ ਨਿਕਲਣੀ ਉਹਦੀ ਥੱਲੇ ਤੇ।
ਭਰਤ ਦੇ ਲੈਵਲ 'ਚ ਛੱਡ ਦੇ।
ਬਾਬੇ, ਬਾਬੇ ਠੀਕ ਆ, ਫਿਰ ਤਾਂ ਹੋਰ ਬਚ ਗਿਆ ਇੱਕ ਦਿਹਾੜੀ।
ਇੱਧਰ ਕੰਧ ਛੱਡਣੀ ਉਹਦਾ ਉਹ।
ਹਾਂ।
ਬਸ ਠੀਕ ਆ, ਫਿਰ ਉਹ ਵੀ ਛੱਡ ਦੇ, ਰਹਿਣ ਦੇ।
ਪਰ ਪੰਗਾ ਹੋਰ ਆ ਉਹਦਾ, ਉਹ ਉਰਾਂ ਹੋਣੀ ਆ।
ਕਿਆ?
ਕੰਧ।
ਉਰਾਂ ਹੋਣੀ ਆ?
ਗੇਟ ਅੰਦਰ ਹੋਣਾ, 2 ਫੁੱਟ ਅੰਦਰ ਕਰਨਾ ਮੈਂ।
ਗੇਟ ਦੇ ਥੰਮਲੇ ਉਰਾਂ ਹੋ ਜਾਣੇ ਆ।
ਹਾਂ।
ਤੇ ਤਾਂ ਕਿ ਰੌਲਾ।
ਰੈਂਪ ਬਣ ਜੂ ਉੱਥੇ ਤੱਕ ਉਹ।
ਦੇਖ ਲਈ।
ਹੁਣ ਕੰਧ ਇੱਕ ਜਾਨ ਤਾਂ ਹੈਗੀ ਆ ਸਾਰੀ। ਨਹੀਂ ਤਾਂ ਗੱਬੇ ਗੱਬੇ ਤੇ ਤੂੰ ਕਹਿੰਦਾ ਗੇਟ ਵਾਲੀ ਜਗ੍ਹਾ ਕੱਢੂੰਗਾ।
ਹਾਂ।
ਨਾ, ਰਹਿਣ ਦੇ।
15 ਫੁੱਟ ਹੋ ਜਾਣੀ।
ਨਹੀਂ।
ਚੱਲ ਦੇਖ ਲਈ ਜਿੱਕਣ ਲੋਟ ਹੋਵੇ।
ਪਰ ਜਗ੍ਹਾ ਸਾਲੀ ਢੇੜੇ ਤੇ ਟਾਇਟ ਲੱਗਦੀ, ਸੱਚੀ ਗੱਲ।
ਲੈ। ਸਾਨੂੰ ਸਾਲੇ ਖੁੱਲ੍ਹਾ ਲੱਗਦਾ ਵਿਹੜਾ ਸਿਰੇ ਤੇ ਸਿਰੇ ਤੱਕ।
ਨਹੀਂ, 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 ਉਹਨੂੰ ਤਾਂ ਫਰਕ ਆ ਤਾਂ ਜੇ ਦੇਖੀਏ।
ਅੱਗੇ ਬਹੁਤ ਦੂਰ ਲੱਗਦੇ ਤੇ ਘਰ ਸਾਨੂੰ ਵੀ ਬਹੁਤ ਦੂਰ ਆ ਇਹ।
ਹੁਣ ਐ ਲੱਗਦਾ ਸਾਹਮਣੇ ਦੇ ਕਿੱਥੇ ਤੱਕ ਏਰੀਆ ਦਿਖਦਾ, ਬਿੰਦੂਆਂ ਦਾ ਘਰ ਵੀ ਦਿਖਦਾ। ਰਾਤ ਉਹ ਸੱਚ ਲਾਈਟ ਲਾਤੀ ਤੀ ਉੱਪਰ।
ਚੱਲਣਾ ਹੀ ਚੱਲਣਾ ਕਰਤਾ।
ਉਹ ਕੰਧ ਕਿੱਥੇ ਤੱਕ ਢੇੜ ਹੋਣੀ ਬਾਹਰ?
ਉਹ ਨਹੀਂ ਦੇਣੀ ਹੈਗੀ ਬਸ।
ਉੱਥੇ ਤੱਕ ਬਸ।
ਹਾਂ, ਉੱਥੇ ਤੇ ਚੱਕ ਹੋ ਜਾਣਾ ਲਪਾਈ।
ਸਾਂਝੀ ਆ ਉਹ ਤਾਂ।
ਹਾਂ, ਦੋਹਾਂ ਪਾਸੇ ਲਪਾਈ ਹੋਈ ਵੀ ਆ ਨਾਲੇ।
ਨਹੀਂ, ਊਂ ਵੀ ਸਾਂਝੀ ਆ।
ਹਾਂ ਹਾਂ, ਸਿਰੇ ਤੋਂ ਸਿਰੇ ਤੱਕ।
ਆ ਵੀ ਸਾਂਝੀ ਹੋਈ ਵੀ ਇੱਧਰ।
ਆ ਤਾਂ ਪਹਿਲਾਂ ਸਾਡੀ ਉਹ ਕਰੀਆਂ ਵੀ ਤੀਆਂ ਆ, ਫਿਰ ਇਹਨੂੰ ਉੱਪਰ ਮਕਾਨ ਪਾ ਲਿਆ।
ਨਾ ਨਾ, ਉੱਪਰ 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 ਸਾਂਝੀ ਆ ਵੀ।
ਹੂੰ ਹੂੰ ਸਾਰੀਆਂ ਹੀ ਸਾਂਝੀ ਹੋਈ ਵੀ ਆ, A to Z।
ਇੱਥੇ ਤੱਕ ਆ ਜਾਣਾ ਸਾਡਾ।
ਹਾਂ, ਆਈ ਭੋਲੂ ਆਈ ਮੁਆਇਨਾ ਕਰਨਾ ਆ, ਟੌਰ ਕੱਢੀ ਫਿਰਦਾ ਅੱਜ ਤਾਂ, ਐਨਕਾਂ ਲਾਈਆਂ ਵੀ ਆ ਧੁੱਪਾਂ ਤੇ।
ਉਹ ਪੜਦੇ ਆਇਆ ਹੁਣ।
ਹੂੰ। ਨਤੀਆ ਡੱਕਾ ਤੋੜਦਾ ਵੀ ਆ ਕਿ ਬੈਠਾ ਗੱਲਾਂ ਮਾਰੀ ਜਾਂਦਾ ਅੰਦਰ। ਹੋ ਆ ਬੈਠਾ ਗੱਲਾਂ ਮਾਰੀ ਜਾਂਦਾ, ਦੇਖ ਲੈ ਕੰਧ ਪਰ। ਹੋ ਆ ਇੱਕ ਹੀ ਰੱਖ ਲੈਣਾ ਫਰਸ਼ ਬਾਈ ਤੂੜੀ ਵਾਸਤੇ। ਆ ਬੈਠਾ ਨਤੀਆ ਗੱਲਾਂ ਮਾਰਦਾ ਹੈ।
ਕਿਹੜਾ ਕਹੜਾ ਹੀ ਆ? ਇਹ ਤੂੜੀ ਨੂੰ ਰੱਖਣਾ, ਫਿਰ ਉਹ ਗੇਟ ਕਿੱਥੇ ਲਾਉਂਗਾ?
ਹਾਂ, ਇੱਧਰ ਨੂੰ ਖੁੱਲਾ
ਨਹੀਂ, ਇੱਧਰ ਬੰਦੇ ਕਰ ਦੇਣਾ।
ए भोलू सरदार,
ਨਹੀਂ
ਦੇਤਾ ਭੋਲੂ ਸਰਦਾਰ।
हाँ?
ਨਾ, ਬੰਦੇ ਕਰ ਦੇਣਾ ਇਹ।
आज तो एकदम चिट्टे चिट्टे कपड़ा ਪਾ ਕੇ ਘੁੰਮੀ ਜਾਂਦਾ ਹੈਗਾ।
ਤੂੰ ਮੇਰੇ ਨਾਲ ਰਲ ਜਾਣਾ ਯਾਰ,
ਅੱਜ ਹੀਰੋ ਲੱਗਦਾ ਨਾ,
आज हीरो पूरा सलमान खान जैसा,
ਤੇਰੇ ਨਾਲ ਰਲ ਜਾਵਾਂ, ਤੇਰੇ ਨਾਲ ਰਲ ਜਾਣਾ।
ਗੱਲਾਂ ਦੇਖ ਲਾ।
आज पूरा हीरो लगता है।
ਤੂੰ ਉਹ ਨਾ ਕਰ ਇਹਨਾਂ
ऐसा कभी नहीं देखा हीरो, ना
ਦੇਖਿਆ ਨਹੀਂ ਕਦੇ ਇੱਕਣ।
ਸਾਈਡ ਫੈਂਕੋ ਹਮ ਤਾਂ ਸਾਫ
ਉਧਰ ਵੇਖੋ ਉਧਰ।
ਐਨਕਾ ਤਾਂ।
फिर भी आज हीरो लगता है।
ਹਾਂ, ਪੰਪ ਨਾ ਇੰਨਾ ਮਾਰ ਰੱਖਿਆ
ਲੈ, ਤਾਂ ਹੀ ਤਾਂ ਐਨਕਾਂ ਤਾਰਤੀਆਂ ਉਹਨੇ
नहीं, ऐसा आपका कभी नहीं देखा। ਅੱਛਾ, ਗੱਲ ਇਹ ਹੈ, ਹੁਣ ਮਾਲਕ ਹੋ ਗਿਆ।
ਨਾ, ਫਿਰ ਉਹ ਰਸਤਾ ਤਾਂ ਰੱਖਣਾ ਹੀ ਪੈਣਾ ਤੈਨੂੰ। ਕਿੱਥੇ ਗੱਬੇ ਨੂੰ?
ਗੱਬੇ ਨੂੰ। ਹੂੰ
ਗੱਬੇ ਨੂੰ ਠੀਕ ਰਹਿਣਾ, ਉੱਧਰ ਬੈਕ ਬੂਕ ਕਰਨਾ ਹੋਇਆ।
ਹੂੰ ਗੱਬੇ ਚੌਂਕ ਆ ਗਿਆ ਨਾਲੇ।
ਪਹਿਲਾਂ ਇਹ ਦੇਖ ਲੈ ਵੀ ਟਰੇਲਾ ਬੈਕ ਕਿੱਥੇ ਦੇ ਹੋਊਗਾ, ਇੱਧਰ ਵੀ ਕਿੱਧਰ ਨੂੰ ਲੋਟ ਹੋਊਗਾ, ਉੱਥੇ ਗੇਟ ਰੱਖੀ।
ਦੇਖ ਲੈ ਘੁੰਮ ਕੇ,
ਹਾਂ,
ਬਹੁਤ ਜਗ੍ਹਾ ਗੱਬੇ ਆ।
ਪੱਕਾ ਜਾ।
ਰੱਖੇਗਾ ਨੇ।
ਆ ਦੇਖ ਉਰੇ,
ਮੈਂ ਕਹਿੰਦਾ ਇੱਥੇ ਰੱਖ ਸਾਈਡ ਪਰ।
ਇੱਧਰ ਜਗ੍ਹਾ ਘਟ ਗਈ।
ਨਹੀਂ, ਐ ਸਿੱਧਾ ਲਿਜਾ ਕੇ ਐ ਬੈਕ ਲਾ
ਫੇ ਤੂੜੀ,
ਥੋੜੀ, ਉਹ ਦੇਖ ਲੈ ਭਾਈ।
ਹੁਣ ਤੂੜੀ ਸਾਈਡ ਪਰ ਤਾਂ ਹੋ ਜੂਗੀ।
ਟਰੇਲਾ ਵੀ ਬੜਾ ਹੈ ਨਾ, ਟਰੇਲਾ ਵੀ ਕਿੱਥੇ।
ਪਹਿਲਾਂ ਇੱਧਰ ਥੋੜੋ ਲਿਆਉਣਾ, ਉਹ ਤਾਂ ਉੱਧਰ ਨੂੰ ਲਿਆਉਣਾ।
ਹਾਂ, ਤੇ ਇੱਧਰ ਨੂੰ ਗੇਟ ਕਿੱਥੇ ਰੱਖੂਗਾ ਤੂੰ?
ਗੇਟ 14 ਫੁੱਟ ਦਾ ਰੱਖ ਦੇਣਾ, ਤੂੜੀ ਵਾਲੀ ਟਰਾਲੀ ਟਰੂਲੀ ਆਈ ਜਾਊਗੀ ਛੋਟੀ, ਬੜਾ ਟਰਾਲਾ ਥੋੜੋ ਲਿਆਉਣਾ ਇੱਧਰ ਨੂੰ।
ਉਹ ਕੰਧ ਅੱਗੇ ਆ, ਪਿੱਛੇ, ਇਹ ਕੀ ਗੱਲ ਆ?
ਬਸ ਬਿੰਗੀ ਕੰਧ ਕਰੀ ਵੀ ਆ, ਆ ਵੀ ਬਿੰਗੀ ਆ, ਹੁਣ ਸਿੱਧੀ ਕਰੂੰਗਾ ਇਹਨੂੰ ਐ
ਆਹ ਫਿਰ ਆਹ ਛੱਡੂਗਾ ਪਿੱਛਾ
ਨਾ। ਉਹ ਹਾਂ ਛੱਡ ਦੇਣੀ ਇੱਧਰ, ਰੈਂਪ ਬਣਾ ਦੇਣਾ ਛੋਟਾ ਜਿਹਾ ਗੇਟ ਨੂੰ, ਨਾਲੇ ਗੇਟ ਅੰਦਰ ਹੋ ਜੂ 2 ਫੁੱਟ।
ਕਾਹਦੇ? ਹਾਂ,
ਨਤੀਆ ਲੰਬੜਦਾਰ।
ਇਹਨੂੰ ਕਿੰਨੀ ਲੰਬਾਈ ਹੈ?
44।
44 ਫੁੱਟ ਹੈ, ਮੇਰੀ ਵੀ 44 ਉਹ।
ਹਾਂ, ਆਪਣੀ ਵੀ 44। ਇੱਧਰ ਘਟਦੀ ਜਾਈ ਜਾਂਦੀ ਗਾਹਾਂ।
ਤੇ ਫਿਰ ਇੱਥੇ ਐ ਲੋਟ ਕਿੰਨੀ ਰੱਖੂੰਗਾ ਬਾਹਰ ਹੈ?
40। 40।
ਲੰਬਾ ਵੀ 40 ਰੱਖੂੰਗਾ।
40 ਬਾਈ 44 ਦਾ ਪਾ ਦੇਣਾ।
ਤੇ ਉਹ ਉੱਥੇ ਤੱਕ ਜਾ ਲੈਣਾ ਇਹਨੇ।
ਉਹ ਬਾਥਰੂਮ ਤੱਕ।
ਬਹੁਤ ਦੂਰ ਚਲਿਆ, ਇੰਨਾ ਕਿੰਨਾ ਲਾਣਾ ਐਡਾ ਬੜਾ ਕਰ ਬੜਾ ਨਹੀਂ ਹੋ ਜਾਣਾ ਫਿਰ।
ਹੈ, ਉਹ ਹੁਣ ਘੜੀ ਘੜੀ ਤੇ ਪਾ ਦੇਣਾ।
ਨਹੀਂ, ਉਹ ਗੱਲ ਸੁਣ, ਐ ਨਾ ਕਹੀਂ ਵੀ ਕਹਿੰਦਾ ਇਹ।
ਹਾਂ।
ਉਹ ਬਾਥਰੂਮ ਤਾਂ ਬਹੁਤ ਦੂਰ ਜਾ ਰਿਹਾ ਫਿਰ।
ਮੈਂ ਉਹ ਬੜਾ।
ਆਹ ਕੰਧ ਆ ਜਿਹੜੀ, ਇਹਦੇ ਹੋਰ ਕੱਢ ਲਾ 5-7 ਫੁੱਟ ਪਰਾਂ, 10 ਕੱਢ ਲਾ ਬਸ।
ਹਾਂ, ਫਿਰ 10 ਤਾਂ ਬਾਥਰੂਮ ਹੈ ਉੱਥੇ ਤੇ।
ਆਹ ਬਹੁਤ ਆ, ਫਿਰ ਤਾਂ ਠੀਕ ਆ। ਨਾ ਦੇਖਣਾ ਬਹੁਤ ਦੂਰ ਆ।
ਦੇਖਣ ਨੂੰ ਲੱਗਦਾ 12 ਕੁ ਫੁੱਟ ਆ ਉੱਥੇ ਤੇ ਬਾਥਰੂਮ ਕੰਧ ਤੇ।
ਬਸ 7-8 ਕੁ ਫੁੱਟ ਕੱਢ ਲਾ ਇੱਕ ਦੇ ਪਰਾਂ, ਤੈਨੂੰ ਮੈਂ ਦੱਸਦਾ ਸਮਝ ਗਿਆ? ਫਿਰ ਮੂਹਰੇ ਬੇੜਾ ਜਾ ਵੀ ਨਹੀਂ ਰਹਿਣਾ ਤੇਰਾ, ਐ ਆ, ਸਮਝ ਗਿਆ?
ਚੱਲ ਦੇਖਦੇ ਆ ਜਿੱਕਣਾ ਲੋਟ ਲੱਗਿਆ।
तेरा तिरफाली ला दिया उधर।
ਹਾਂ,
ਹੋਰ ਹੁਣ ਮੈਂ ਕਿਹਾ ਤੂੰ ਲੱਗਾ ਕਾਹਨੂੰ, ਤੈਨੂੰ ਤੰਗ ਕਰਨਾ ਮੈਂ ਤਾਂ ਕਹਿਣਾ।
अच्छा, मनु पता है,
ਤਵੀਆਂ ਨਾਲ ਬਾਹ ਤਾ ਮੈਂ ਤਾਂ, ਤਵੀਆਂ ਨਾਲ ਬਾਹ ਤਾ,
ਕਿਆ ਪਤਾ। ਇਹ ਲੰਬੜਦਾਰ ਨੂੰ ਸਭ ਕੁਝ ਪਤਾ ਇਹਨੂੰ।
हमको सब कुछ पता है।
ਤਵੀਆਂ ਘੁਮਾਤੀਆਂ ਕੱਲ ਮੈਂ ਖਾਲੀ।
क्या पता अब काम मुकने वाला है।
ਚੱਲ ਐਂ ਕਰੀ, ਇੱਕ ਦਿਹਾੜੀ ਪਰ ਬੰਦਾ ਦੇ ਦੇ ਕੱਲ ਨੂੰ ਇੱਕ ਬੰਦਾ।
एक तो नहीं देगा, हम ठीके लेगा, हम
ਨਹੀਂ ਨਹੀਂ, ਉਹ ਤਰਫਾਲੀ ਨਾਲ ਗੁੱਡਣਾ ਉੱਥੇ।
ठिका दे तो मनु।
ਚੱਲ ਲੈ ਲਈ 1000 ਰੁਪਇਆ ਜਾਂ ਗੁੱਡਦੀ।
आजा ना करो है ना,
ਮੈਂ ਟਿਚਰਾਂ ਕਰਦਾ।
ਕਿੱਕਣਾ ਕੋਈ ਕਿੱਕਣਾ ਖੋਜ ਹੋਈ ਆ ਆ ਕਿੱਕਣਾ।
1000 रुपया
ਉਹ ਅੱਜ ਤਾਂ ਮੈਂ ਕਿ ਮੇਰਾ ਕਿੱਕਣਾ ਖੋਜ ਹੋਈ ਆ, ਮੈਂ 1000 ਰੁਪਇਆ ਕਿਹਾ, ਮੇਰੇ ਮੂੰਹ ਵੀ ਨਹੀਂ ਦੇਖੇ।
ਵੀ 1000 ਰੁਪਏ ਚ ਗਡਾਈ ਕਰਾ ਦੇਣੀ ਸਰਦਾਰ ਨੇ।
इसका आपका था 1000 रुपया।
ਮਖੌਲ ਕਰਤਾ ਹੈ ਇਸਕੋ, ਮਖੌਲ ਕਰਤਾ ਹੈ।
ਲਓ ਜੀ, ਟੋਈਏ ਦਾ ਕੰਮ ਚੱਲਦਾ। ਬਾਪੂ ਸਾਹਮਣੇ ਕੁਰਸੀ ਡਾਹੀਂ ਬੈਠਾ ਆਪਣਾ ਮੌਜ ਗੱਲ। ਬੰਦੇ ਲੱਗੇ ਵੇ ਇੱਧਰ। ਨਤੀਏ ਦੀ ਗੌਰ ਰੱਖਣੀ ਪੈਂਦੀ ਆ, ਉਹ ਨਤੀਏ ਦੀ ਗੌਰ ਰੱਖਣੀ ਪੈਂਦੀ ਆ। ਹਾਂ, ਇਹ ਲੰਬੜਦਾਰ ਆ ਨਾ ਇਹ, ਬਾਕੀਆਂ ਪਰ ਰੋਹਬ ਮਾਰਦਾ ਇਹ, ਇਹਦੇ ਸਿਰ 'ਚ ਮਾਰ ਗੱਤ। ਚਲੋ ਕੱਖਾਂ ਨੂੰ ਚੱਲਦੇ ਆ ਜੀ। ਇੱਧਰ ਬੰਦੇ ਨੂੰ ਕਿਹਾ ਤਾਂ ਮੈਂ ਕੱਢ ਲਾ ਰੇੜੀ, ਚੱਲੀਏ ਕੱਖਾਂ ਨੂੰ। ਚੱਲੀਏ ਬਾਈ, ਚੱਲ। ਉਹ ਤਸਲਾ ਚੱਕ ਮੂਹਰੇ ਤੇ ਗੋਹੇ ਵਾਲਾ। ਸਟਾਰਟ ਤਾਂ ਕਰਦੇ ਇਹਨੂੰ। ਸਵੇਰੇ ਸਵੇਰੇ ਤੰਗ ਸਟਾਰਟ ਹੁੰਦਾ ਇਹ।
ਅੱਛਾ ਜੀ।
ਇੱਕ ਵਾਰੀ ਹੋ ਗਿਆ ਸਟਾਰਟ, ਫੇਰ ਸਾਰੀ ਦਿਹਾੜੀ ਵਧੀਆ ਚੱਲੀ ਜਾਂਦਾ।
ਚੱਲ, ਕਿੰਨੀਆਂ ਬੱਲੀਆਂ ਰੱਖੀਆਂ?
ਇੰਨੀ ਜੀ।
ਕਿਉਂ ਬਹੁਤ ਆ।
ਰੇਤੀ ਵੀ ਰੱਖੂਗਾ।
ਰੇਤੀਆਂ ਵਿੱਚੇ ਪਈਆਂ।
ਉੱਚੀ ਰੱਖੀ ਹੈ।
ਹਾਂ, ਉਹ ਦੇਖ, ਆ ਕੱਢ ਦੇ ਵਿੱਚ ਦੇ। ਨਹੀਂ ਪਏ ਰਹਿਣ ਦੇ ਵਿੱਚੇ, ਚੱਲ।
ਉਹ ਪੁਆਇੰਟ ਦਾਤੀ ਰੱਖਣੇ ਨਹੀਂ ਹੈ।
ਹੂੰ, ਵਿੱਚੇ ਰੱਖ ਦੇ। ਇਹ ਜੋ ਲੰਘਦੀ ਨਹੀਂ ਹੈਗੀ, ਪੁਆਇੰਟ ਛੋਟਾ।
ਅੱਛਾ ਜੀ।
ਚੱਲ ਬੈਠ ਫੇ ਚਲੀਏ।
ਚਲੋ।
ਚਲਾ।
ਮੈਂ ਤਾਂ ਵਿੱਚ ਬੈਠੂੰਗਾ।
ਚਲਾ ਚੱਲ, ਮੈਂ ਬਹਿੰਦਾ ਤੇਰੇ ਕੈਲ।
ਚਲੋ।
ਚੱਲ ਉੱਥੇ ਲੈ ਕੇ ਚੱਲ। ਦੇਖ ਲਾ ਉਹਦੀ ਪੂੰਛ ਦੈੜਤੀ। ਬਸ
ਦੇਖੀ ਚਲਾ।
ਉਹ ਗੇੜਾ ਦੇ ਤਾਂ ਲੈਂਦਾ।
ਆ ਕੰਮ ਦਾ ਉਹਦੇ।
ਆਪਣੇ ਵਾਲੀ ਚਲਾਉਂਗਾ।
ਉਹਦੇ ਨਹੀਂ ਦੇ ਹੋਣਾ ਮੇਤੇ।
ਨਾ ਨਾ, ਆਪਣੇ ਵਾਲੀ ਚਲਾਉਂਗਾ ਕਿ ਜਿਹੜੀ ਲਿਆਉਂਗਾ ਹੁਣ?
ਨਾ, ਪਰਸੋਂ ਨੂੰ ਕਹਿੰਦਾ ਉਹਨੇ ਦੇ ਦੇਣੀ।
ਪਰਸੋਂ ਨੂੰ ਬਸ ਕੋਈ ਨਹੀਂ, ਦੱਸ ਦੀ ਪਰਸੋਂ ਨੂੰ, ਚੌਥੇ ਨੂੰ।
ਹਾਂ। 26 ਤਰੀਕ ਨੂੰ, ਅੱਜ ਕਿੰਨੀ? 24 ਹੋ ਗਈ ਹੈ ਨਾ।
ਆ 24 ਹੋ ਗਈ।
26 ਨੂੰ ਕਹਿੰਦਾ, ਕੱਲ ਕਰਿਆ ਤਾ ਫੋਨ, ਕਹਿੰਦਾ ਤਿਆਰ ਬਸ ਕਰੀ ਹੋਈ ਉਹ।
ਬਸ 26 ਵੀ ਆ ਗਈ, ਪਰਸੋਂ ਨੂੰ 26 ਆ।
ਹਾਂ।
ਕਿਹੜੇ ਦੂਰ ਆ।
ਪਰ ਉਹਨੇ ਕਰ ਦੇਣੀ, ਹਿੰਮਤ ਵਾਲਾ ਬੰਦਾ।
ਨਾ ਨਾ, ਠੀਕ ਆ, ਵਧੀਆ ਗੱਲ ਆ, ਟਾਈਮ ਸਿਰ ਚੀਜ਼ ਮਿਲ ਜਵੇ।
ਹੂੰ।
ਗਾਹਕ ਵੀ ਖੁਸ਼ ਆ, ਆਪ ਵੀ ਖੁਸ਼ ਆ, ਬੰਦਾ ਵੀ।
ਬਾਕੀ ਉਹ ਬਣਾਈ ਦਾ ਪਤਾ ਲੱਗੂਗਾ ਕਿੱਦਾਂ।
ਨਾ ਨਾ, ਉਹ ਵੀ ਠੀਕ ਬਣਾਉਂਦੇ, ਉਹਨਾਂ ਨੂੰ ਕਿਆ ਹੋ ਗਿਆ।
ਬਣਾਉਂਦੀ ਤਾਂ ਵਧੀਆ ਤੇ ਦੇਖੀ ਉਹ ਆ।
ਹੂੰ ਹੂੰ
ਇਹਦੇ ਉਹ ਲਾਇਆ ਹੋਇਆ ਹੈ, ਉਹਦੇ ਚੈਨਲ ਲੱਗਦੇ ਬਸ। ਆ ਵੀ ਵਧੀਆ, ਡੱਬੀ ਵੀ ਵਧੀਆ, ਮੁੱਚਦੀ ਨਹੀਂ। ਉਹਦੇ ਚੈਨਲ।
ਸਭ ਦੇ ਆਪਣੇ ਆਪਣੇ ਚੀਜ਼ਾਂ ਹੁੰਦੀਆਂ।
ਆ ਥੋੜਾ ਜਿਹਾ ਉਹ ਚਾਹੀਦਾ ਨਹੀਂ ਬੈੱਡ ਆਏ ਉੱਪਰ ਨੂੰ, ਆ ਪੈਪ ਤੇ ਉੱਪਰ ਨਾ ਡਿੱਗਣਾ, ਮਾੜਾ ਮਾੜਾ ਲਾ ਕੇ ਬੈੱਡ ਹੁੰਦਾ।
ਆਪਣੇ ਟਰਾਲੇ ਦਾ ਹੈ।
ਟਰੈਲੇ ਵਾਂਗੂ, ਹਾਂ। ਕਰੂੰਗਾ ਉਹਨੂੰ ਫੋਨ ਵੀ, ਟੌਰ ਜੀ ਬਣ ਜਾਂਦੀ ਫਿਰ।
ਹੂੰ ਹੂੰ
ਆ ਫਿਰ ਪੱਤੀ ਦਾ ਲੱਗਣੀ।
ਉਹ ਠੀਕ ਆ, ਟੌਰ ਨੂੰ ਆਪਾਂ ਨੇ ਕਿਆ ਕਰਨਾ, ਕੱਖ ਢੋਣੇ ਆ ਕਦੇ ਹੋਇਆ ਰੇ ਬੂਟੀ ਆਟਾ ਇਹ ਹੋਰ ਕਿਆ।
ਭਾਰੀ ਖਾਸੀ ਆ।
ਭਾਰੀ ਤਾਂ ਹੈ ਉਹ ਆ।
ਹਾਂ।
ਬਹੁਤਾ ਨਹੀਂ ਤਾਂ ਕੁਆਂਟਲ ਸਵਾ ਕੁਆਂਟਲ ਦਾ ਵਜਨ ਵਧੇ ਜਾਂਦਾ। ਜੋਕ ਕੇ ਦੇਖ ਲੂੰਗਾ ਇੱਥੇ ਮੋਟਰਸਾਈਕਲ ਸਣਾ ਹੀ।
ਬਸ ਕੋਈ ਗੱਲ ਨਹੀਂ।
90 ਕਿਲੋ ਦਾ ਮੋਟਰਸਾਈਕਲ ਮਤਲਬ ਇੱਕ ਕੁਆਂਟਲ ਤੇ 15 10 15 ਕਿਲੋ ਦਾ ਹੁੰਦਾ ਮੋਟਰਸਾਈਕਲ।
ਇਹ ਹੁਣ ਹਵਾ ਭਰਾ ਲਈ ਸੀ।
ਹਾਂ,
90 ਕਿਲੋ ਦਾ ਹੁੰਦਾ।
ਇੱਕ ਕੁਆਂਟਲ 10 15 ਕਿਲੋ ਦਾ ਹੁੰਦਾ।
ਹਾਂ।
ਜੇ ਹੁਣ ਪਿਛਲਾ ਟਾਇਰ ਵੱਢ ਵਢਾ ਕੇ ਚੱਲ ਵੱਢ ਹੋ ਗਿਆ।
ਹਾਂ।
ਠੀਕ ਹੈ, ਚੱਕਾ 90 ਕਿਲੋ ਦਾ ਰੱਖ ਕੇ ਚੱਲ ਵੀ ਹੁਣ ਮੋਟਰਸਾਈਕਲ, ਬਾਕੀ ਆ ਵਜਨ ਆ ਜਿਹੜਾ ਦੇਖ ਲਾਂਗੇ ਕਿੰਨਾ ਕੁ ਹੁੰਦਾ।
ਮੈਨੂੰ ਤਾਂ ਪੈ ਜਾਣਾ ਉਹ 23 5 28 28,000 ਤੇ ਪੈ ਗਈ ਸਮਝ ਲੈ ਇੰਜਣ।
ਤੇ ਪੈਣੀ ਉਹ ਫਿਰ ਮੈਂ ਵੀ ਤਾਂ ਇੰਜਣ ਕਰਾਉਣਾ ਹੀ ਪੈਣਾ ਇਹਦਾ ਕਦੇ।
ਇਹਦਾ ਤਾਂ ਚੱਲ ਅਰੇ ਪਿਸਟਲ ਸਲੀਪ ਪਵਾ ਲਵੇ ਥੱਲੇ।
ਮੇਰਾ ਤਾਂ ਇਹ ਚੱਲੀ ਜਾਣਾ।
ਚੱਲਦਾ ਤਾਂ ਮੇਰਾ ਵੀ ਵਧੀਆ ਤਾਂ।
ਤੇ ਤੇਰਾ ਤਾਂ ਤੇਜ਼ ਬਹੁਤ ਚੱਕਦਾ, ਧੂੰਆਂ ਬਹੁਤ ਮਾਰਦਾ ਤੇਜ਼ ਥੋੜ੍ਹਾ।
ਤੇ ਨੀਰਾ ਚੱਕਦਾ, ਤੇ ਨੀਰਾ ਚੱਕਦਾ ਤੂੰ ਆ ਤਾਂ ਵਿੱਚ ਸਲਾਸਰ ਤੇ ਪਹਿਲੇ ਹੀ ਮੁਗਲੈਲ ਦੇ ਹੋਇਆ ਹੋਇਆ ਤਾਂ ਉਹ ਜੰਮਿਆ ਹੋਇਆ, ਉਹਦਾ ਮਾਰਦਾ ਤਾ।
ਨਹੀਂ, ਮੇਰੇ ਵਾਲਾ ਤਾਂ ਇਹ ਕੋਈ ਕਰਦਾ ਨਹੀਂ ਵਿਚਾਰਾ, ਵਧੀਆ ਚੱਲਦਾ ਬਾਈ। ਕਾ ਵੀ ਸਵੇਰੇ ਸਟਾਰਟ ਨਹੀਂ ਹੁੰਦਾ ਇਹ, ਪੰਜ ਸੱਤ ਕਿੱਕਾਂ ਦੇ ਬਾਅਦ ਹੁੰਦਾ। ਇਹਦੀ ਚੋਕ ਟੁੱਟੀ ਵੀ, ਉਹ ਪਵਾ ਕੇ ਲਿਆਉਂਗਾ ਕੱਲ ਨੂੰ। ਨਹੀਂ ਚੋਕ ਲਾ ਦੇ ਫਿਰ ਜਦ ਸਟਾਰਟ ਹੋ ਜਾਂਦਾ। ਇੱਕ ਇਹਦੇ ਵਿੱਚ ਸਟਿੱਕਰ ਸਟੁੱਕਰ ਲਵਾ ਕੇ ਲਿਆਉਣੇ, ਇੰਡੀਕੇਟਰ ਲਵਾ ਕੇ ਲਿਆਉਣੇ ਆ ਉਹ ਤੇ ਹੈ। ਹਰਵਿੰਦਰ ਕੋਲ ਜਾਊਂਗਾ, ਦੇਖਦਾ।
ਯਾਰ ਪਹਿਲਾਂ ਇੱਥੇ ਸਾਡੇ ਸਵਰਨੇ ਨੇ ਰੇਹੜੀ ਲੈਂਦੀ ਬਹੁਤ ਇੰਡੀਕੇਟਰ ਸਾਰਾ ਕੁਛ ਵਾਲਾ ਮੋਟਰਸਾਈਕਲ 5000 ਹੈ।
ਇਹਨੂੰ ਲਵਾ ਕੇ ਲਿਆਉਣਾ, ਲਵਾ ਕੇ ਲਿਆਉਂਗਾ ਕੱਲ ਨੂੰ, ਦੇਖਦਾ ਜਾਂਦਾ।
ਇਹਨੂੰ ਇੰਡੀਕੇਟਰ ਹੈ।
ਹਾਂ, ਨਵੀਂ ਹੈ ਬੈਟਰੀ ਤਾਂ ਮੇਰੀ, ਨਵੀਂ ਰਖਾਈ ਤੀ ਮੈਂ ਹਲੇ ਹੁਣੀ।
ਬੈਟਰੀ ਪੁਰਾਣੀ ਹੈ ਕਿ ਨਵੀਂ ਹੈ? ਮੇਰੇ ਵਾਲੀ ਵੀ ਪੁਰਾਣੀ।
ਹੌਰਨ ਮਾਰਦਾ ਹੈ ਚੰਗੀ ਤਰ੍ਹਾਂ। ਉਹ ਆ ਜਾ ਦੱਲੀ ਯਾਰ, ਗੁੱਸੇ ਕਾਤੇ ਹੋਈ ਜਾਂਦਾ? ਆ ਜਾ, ਆ ਜਾ, ਦੇਖ ਲੈ ਰੇੜੀ। ਓ
ਤਾਂ ਖੜਾਉਣਾ ਨਹੀਂ ਫੜਾਉ ਰੇੜੀਆਂ ਜੇ ਦਿਖਾਉਂਦਾ ਫਿਰੀ ਜਾਂਦਾ।
ਯਾਰ ਖੜਾਉਣਾ ਬਣਾ ਕਦੀ, ਚੱਲ ਅੱਡੇ ਪਰ ਨੂੰ ਚੱਲੀਏ। ਇਹਦੇ ਵਾਸਤੇ ਪੈਸਿਆਂ ਦੀ ਘਾਟ ਹੈ ਦੱਲੀ ਵਾਸਤੇ। ਦੇਖ ਪਿੱਛੇ ਗੱਲ ਕੋਈ ਨਹੀਂ ਆਉਂਦਾ।
ਜਾ।
ਹੈਂ? ਹਾਲੇ ਬਸ ਵੀ ਗੱਲ ਆ,
ਲਾਊਗਾ ਹੀ ਬਾਬਾ।
ਹੈ
ਬਸ ਵੀ ਗੱਲ ਆ।
ਲੈ ਫੜ ਲੈ।
ਕਿਆ ਹੈ? ਲੈ
ਰੇੜੀ ਦੀ।
ਰੇੜੀ ਨਹੀਂ।
ਹਾਂ ਯਾਰ ਦੱਲੀ, ਹਾਂ ਪਾਰਟੀ ਹੋ ਗਈ।
ਪਰ ਅੱਜ ਕਈ ਦਿਨਾਂ ਬਾਅਦ ਆਇਆ, ਨਹੀਂ ਇਹ ਲੜ ਪੈਂਦਾ ਮੇਰੇ ਗੱਲ।
ਪਾਰਟੀ
ਤੇ ਪਾਰਟੀ ਹੁੰਦੀ ਨੂੰ ਕਰਦੇ।
ਪਾਰਟੀ ਕਰ।
ਪਾਰਟੀ ਨੂੰ 10 ਅੱਡੇ 'ਤੇ ਲੈ ਜਾਣਾ, ਕਿਆ ਖਾਣਾ
ਚੱਲਦੇ ਆ ਬੇਟੇ ਹੁਣ ਫੇਰ।
ਆਈ ਲੈ ਚਲੀਏ।
ਆਹ ਮੋਟਰਸਾਈਕਲ ਲੈ ਜਾ ਮੇਰਾ, ਆਹ
ਆਈ ਦੇ ਅੱਜ ਕੱਲ੍ਹ ਸਿੱਧੀ ਮੂੰਹ ਕਰਦਾ ਇੱਧਰ ਨੂੰ।
ਹੈ
ਮੋਟਰਸਾਈਕਲ ਲੈ ਜਾ, ਲੈ ਜਾ।
ਮੈਂ ਬੰਦੇ ਨੂੰ ਢੀਕਦਾ ਯਾਰ।
ਉਹ ਬੰਦੇ ਨੂੰ ਨਹੀਂ ਡਿੱਕੀਦਾ ਹੁੰਦਾ।
ਉਹ ਉਹਨੂੰ ਢੀਕਦਾ ਮੈਂ, ਉਹਨੂੰ ਆਉਣਾ, ਉਹਨੂੰ ਢੀਕਦਾ ਕਰਤਾ ਮੈਂ, ਅੱਧਾ ਘੰਟਾ ਹੋ ਗਿਆ।
ਦੇਖ ਲੈ ਚਲਾ ਕੇ, ਚੱਕਣਾ ਨਹੀਂ, ਚਲਾ ਕੇ ਦੇਖ ਵਧੀਆ।
ਚੱਕਣ ਲੱਗਿਆ ਮੈਂ। ਹੁਣ ਬੁੱਧੀ ਕਰਦਾ ਮੈਂ।
ਚਲਾ ਕੇ ਦੇਖ।
ਲਾਉਣਾ ਕਿਆ ਹੈ?
ਉਹ ਚਲਾ ਕੇ ਤਾਂ ਦੇਖ, ਉੱਪਰ ਬੈਠ ਕੇ ਕਿੱਕ ਮਾਰ ਕੇ ਮੂਹਰੇ ਨੂੰ
ਘੁੰਮ ਕੇ ਦੇਖ ਲੈ ਦੋਲੇ। ਹਾਂ,
ਠੀਕ ਹੈ।
ਦੇਖਦਾ ਸੀ ਉੱਪਰ, ਉੱਪਰ ਬੈਠ ਕੇ ਚਲਾ ਕੇ ਦੇਖ।
ਪਹਿਲੇ ਤਾਂ ਚੱਕ ਕੇ ਦੇਖਦਾ ਇਹ ਵੀ ਜ਼ੋਰ ਕਿੰਨਾ ਕਾ।
ਉਹ ਐ ਬੈਠ ਕੇ ਸਾਨੂੰ ਤਾਂ ਆਉਂਦੀ ਨਹੀਂ ਹੈਗੀ ਹੁਣ।
ਆਉਂਦੀ ਕਾ ਨਹੀਂ, ਆਪਣੀ ਬਣਾਉਣੀ ਦੇ ਕੇ ਆਵੇ ਮਿੱਠੂ, ਇਹ ਤੁਰਨਾ ਪਿਆ ਮਾਰਦਾ ਫੱਟ
ਹੂੰ।
ਜਾਂ ਖੱਬਲ ਹੈ ਦੱਲੀ, ਅਸਲੀ ਪਾਲਟੀ ਜਾਂ ਦੱਲੀ ਦੀ ਆ। ਉਹ ਤੇਰੇ ਵੀ ਟੰਗ ਤੇ ਮੈਂ ਆ ਵਿਆਹ ਹੋਵੇ ਛੇਤੀ ਦੇ ਕੇ।
ਉਹ ਮੈਂ ਕਿੱਥੇ? ਇਹ ਆ ਫੜ ਕੱਪਣ ਇਹਦਾ ਹੋ ਗਿਆ।
ਉਹ ਦੇ ਕਿੱਥੋਂ ਲੈ ਗਿਆ ਹੁਣ
ਉਹ ਠੇਕੀ ਨਹੀਂ ਬੋਲੀ
ਉਹ
ਆ ਤੀ ਵੀ ਨਹੀਂ ਸੁੱਤੇ ਪਏ ਆ। ਪਰ ਫੇਰ ਦਾਰੂ ਪੀੜੇ ਪੀਣ ਲੱਗੇ ਪਏ ਆ।
ਉਹਦੇ ਤਾਂ ਉਹ ਹੋਇਆ ਵਾ ਪੀਲੀਆ ਉਹਨੂੰ, ਹਟਦਾ ਨਹੀਂ ਹੈਗਾ ਪਤੰਦਰ।
ਫੇਰ ਪੀਣ ਲੱਗਿਆ ਪਤਾ ਅਗਲਾ।
ਹੋਰ ਵਧੀਆ।
ਠੀਕ ਆ।
ਹੁਣ ਉਹ ਉੱਥੇ ਅੱਧ ਚ ਮੁੜਨ ਲੱਗ ਗਿਆ।
ਮੁੜਨੀ ਔਖੀ ਆ।
ਉਹ ਕਿਹੜੇ ਸਾਈਕਲ, ਮੋਟਰਸਾਈਕਲ ਆ ਵੀ ਜਿਹੜਾ ਥਾਵੇਂ ਮੁੜਿਆ ਆਊ।
ਹੋਰ ਹੀ।
ਉਹ ਚੱਲ ਆ ਜਾਣਾ ਉਹਨੇ। ਪਾਸ ਆ ਦੱਲੀ।
ਐ ਗੱਲ ਪਤਾ ਖੜਾ ਕਰ।
ਦੱਲੀ ਕਿਹੜਾ ਲੈ ਕੇ ਨਹੀਂ ਦੇਖਦਾ ਦੇ ਲੈ ਬਾਈ।
ਦੱਲੀ ਨੂੰ ਆਉਂਦੀ ਨਹੀਂ ਨਾ ਹੈਗੀ।
ਲੈ ਇਹਦੇ ਕੋਲ ਇੰਨਾ ਵਧੀਆ ਮੋਟਰਸਾਈਕਲ ਆ, ਮੈਂ ਕਿਹਾ ਬਣਾ ਲਾ ਉਹਦੀ, ਜਿਹੜਾ ਤੇਰੇ ਕੋਲ ਪੈਸ਼ਨ ਖੜਾ ਕਰਾਂ
ਦੱਲੀ ਦੇਖ ਕੇ ਚਲਾ ਕੇ। ਹਾਂ,
ਹੈਗਾ।
ਤੇ ਉਹਦੀ ਬਣਾ ਲਾ ਕੱਖ ਢੋਣ ਨੂੰ।
ਕਰਾਉਣੇ ਵਾਲਾ ਉਹਦਾ ਇੰਜਨ।
ਹੈ ਉਹ ਵੀ 5000 ਇੰਜਣ ਬੁਲਾ ਲਾ, ਤਾਂ ਕਿਆ ਹੋ ਗਿਆ?
ਇੱਕ 4500 ਰੁਪਏ ਲੱਗਦਾ ਸਾਰਾ।
ਹਾਂ ਭਾਈ, ਨਹੀਂ ਲੱਗਦਾ ਸਾਡਾ ਜ਼ਿਆਦਾ।
ਇੰਜਣ ਕਰਾ ਕੇ ਮੌਜ ਤਾਂ ਕਰੂੰਗਾ।
ਪੰਜਵੀਂ ਵਾਰ ਕਰਾਉਣ ਲੱਗਿਆ, ਚੌਥੀ ਵਾਰ ਕਰਾਤਾ ਤਾਂ।
ਹੈ ਪੰਜਵੀਂ ਵਾਰੀ ਹੱਦ ਹੋ ਗਈ ਇਹਦੇ ਨਾਲ ਤਾਂ, ਇਹਦਾ ਇੱਕ ਵਾਰ ਵੀ ਨਹੀਂ ਹੋਇਆ ਬਾਈ।
ਪੰਜਵੀਂ ਵਾਰ ਇੰਜਨ ਉਹਦਾ। ਹੂੰ।
ਤੀਜੀ ਵਾਰੀ ਕਰਾਉਣ ਲੱਗਿਆ, ਇੱਕ ਵਾਰੀ ਪਹਿਲਾਂ ਕਰਾਇਆ ਤਾਂ ਹੁਣ ਤੀਜੀ ਵਾਰੀ ਆ।
ਹੈ ਕਿਹਦਾ?
ਇਹਨਾਂ ਦੇ
ਤੋ ਪੰਜਵੀਂ ਵਾਰੀ ਆ ਤੇ ਮੈਂ ਕਰਾਇਆ, ਉਹਨੂੰ ਪਤਾ ਏ ਸਰਦਾ ਕਿਤੇ।
ਪੇਸਟਾਂ ਪੋਸਟਾਂ
ਇਹਨੂੰ ਦੇਖ ਲੈ, ਕਦੇ ਰੱਬ ਦੀ ਕਿਰਪਾ ਹੈ ਕੁਝ ਨਹੀਂ ਹੋਇਆ
ਪੇਸਟਾਂ ਪੋਸਟਾਂ ਪਾ ਲਏ ਹੋਣੇ ਆ, ਜਾਣੀ ਇੱਕ ਵਾਰੀ ਕਰਵਾਇਆ ਤਾਂ ਇਹਨਾਂ ਨੇ।
ਇਹਦਾ। ਹੁਣ ਕਰਾਵਾਂਗੇ ਆਪਾਂ ਕੰਮ, ਜੇ ਦੇਖਿਆ ਵੀ ਡਾਊਨ ਹੋ ਗਿਆ, ਜੇ ਚੱਲੀ ਗਿਆ ਤਾਂ ਠੀਕ ਆ, ਕਿਉਂਕਿ ਉਹ ਤਾਂ ਕੱਖੇ ਢੋਣੇ ਆ ਇਹਨੇ, ਹੁਣ ਕਿਹੜੇ ਨੇ ਦੂਰ ਜਾਣਾ ਐ ਦੱਲੀ।
ਨਾੜ ਦੀ ਤਾਂ ਬਥੇਰੀ ਆ, ਪਰ ਊਂ ਬਹੁਤ ਔਖੀ ਆਲੇ ਦੁਆਲੇ ਨਾ।
ਉਹ ਤਾਂ ਫੇ ਹੈ ਉਹ ਆ,
ਨਾ ਚਾਹੀਦੀ ਆ।
ਨਾ ਤਾਂ ਹੈਗੀ ਆ ਤੇ ਮੋਟਰਸਾਈਕਲ ਲੱਗ ਜਾਂਦਾ ਕਰਨ।
ਮੋਟਰਸਾਈਕਲ ਇਹ ਤਾਂ ਕਰਨਾ ਹੀ ਆ, ਉਹ ਉਹੀ ਥੋੜੋ ਹੋਏ ਕਿ ਦਲੀ ਡੌਲਿਆਂ 'ਚ ਜਾਨ ਚਾਹੀਦੀ ਆ।
ਹਾਂ ਠੀਕ ਆ, ਵਧੀਆ।
ਇਹਦੇ ਵਾਲੀ ਵੀ ਆਏ ਨਹੀਂ ਪਰਸੋਂ ਚੌਥੇ ਨੂੰ।
ਹੱਥ ਨੂੰ ਲੈ ਕੇ ਆਉਣੀ ਆ।
ਕਿਆ ਦੇਖਦਾ ਦੱਲੀ?
ਠੀਕ ਆ।
ਠੀਕ ਆ,
ਬੈਠ ਕੇ ਤਾਂ ਦੇਖ ਲੈ, ਨਾ ਚਲਾਈ, ਉੱਪਰ ਤਾਂ ਬਹਿ ਜਾ।
ਹਟਦਾ ਨਹੀਂ ਹੈਗਾ।
ਤੇ ਬਹਿ ਜਾ ਉੱਪਰ ਤਾਂ ਬਹਿ ਜਾ, ਪੁੱਠੀ ਨਾ ਕਰਦੀ।
ਜ਼ਿਆਦਾ ਨੜਾਈ ਜਾਂਦਾ ਹੈ।
ਕਿਤੇ ਪੁੱਠਾ ਹੋਇਆ ਪਿਆ ਹੋਵੇ।
ਹਾਂ, ਦੱਬੀ ਜਾਂਦਾ।
ਦੱਲੀ ਆ ਇਹ।
ਕਾਰੀਗਰ ਬਹੁਤ
ਦੇਖੀ ਬ੍ਰੇਕ ਦੱਬੀ ਵੀ ਇੱਕ ਪਾਸੇ ਨੂੰ ਜਾਂਦੀ ਆ। ਉਹ ਦੱਲੀ
ਕਾਰੀਗਰ ਆ ਬਾਈ ਦੱਲੀ ਸਾਲਾ, ਸਾਡੇ ਨਾਲ ਵੀ ਕਾਰੀਗਰ ਹੈ ਤਾਂ ਰੇਲ ਬਣਾਉਂਦੀ ਨੇ।
ਛੋਟਾ ਹੁੰਦਾ ਹੋਇਆ ਦੂਈ ਰੇੜੀ ਤੇ ਦੇਖ ਲੈ, ਹੱਥਾਂ ਗਲੇ ਚੜਾ ਦੇ ਕਰਦਾ ਤਾ ਖਿੱਚ ਕੇ। ਉਹ ਦੂਈ ਰੇੜੀ ਨੂੰ ਹੱਥਾਂ ਗਲੇ ਖਿੱਚ ਕੇ ਚੜਾ ਦੇ ਕਰਦਾ ਤਾ ਇਹ।
ਹਾਂ, ਭੇਜ ਗਿਆ ਤੂੰ ਤਾਂ ਯਾਰ। ਚੱਲੀ ਮੰਗਾ ਲਾ ਤੂੰ ਵੀ, ਦੇਖੀ ਜਾਊ ਕੁਛ ਨੀ। ਪੈਸੇ ਮੇਰੇ ਤੇ ਲੈ ਲੈ ਜੇ ਤੇਰੇ ਕੋਲ ਨਹੀਂ ਹੈ।
ਹੋ ਜਾ ਕਰਨੀ ਹੋ ਜਾਣੇ ਆ।
ਮੈਂ ਦੇ ਦੇਣਾ ਤੈਨੂੰ, ਮੈਂ ਦੇ ਦੀ ਆਪੇ ਹੌਲੀ ਹੌਲੀ ਫਿਰ।
ਦੱਲੀ ਜੇਬ ਨਹੀਂ ਫਿਰਦਾ ਨੋਟਾਂ ਗੱਲ ਹੁਣ ਦਿਖਾਉਂਦਾ ਤਾਂ ਮੈਨੂੰ ਖੜਾ
ਕਿਆ ਉੱਥੇ 20-25 ਹਜ਼ਾਰ ਹੁੰਦਾ, 30,000 ਰੁਪਏ ਬਣਾ ਲੈ। ਅੱਛਾ,
ਆ। ਮੋਟਰ ਦੀ ਅੱਖੇ ਮੱਛਰ ਪੈ ਗਿਆ,
ਮੇਰੇ ਵੀ ਪੈ ਗਿਆ ਸਾਲਾ ਉੱਤੇ ਆਉਂਦੇ ਹੁੰਦੇ।
ਮੱਛਰ ਹੈ ਬਹੁਤ ਹੈ ਯਾਰ।
ਉਹਦੇ ਲਈ ਬਣਾ ਲਾ, ਮੇਰੀ ਗੱਲ ਮੰਨ ਲਾ।
ਹਲੇ ਕਬੀਲਦਾਰੀ ਬਹੁਤ ਭਾਰੀ ਹੈ ਕਿ ਦੱਲੀ ਹਲੇ ਨਹੀਂ।
ਇਹਦੀ ਕਾਹਦੀ ਕਬੀਰ, ਇੰਨੇ ਨਿਆਣੇ ਪਏ ਹੋਣੇ।
ਲੈ ਅਜੇ ਸਾਲ ਤੱਕ ਸਹੀ ਦੱਲੀ।
ਨਹੀਂ ਨਹੀਂ,
ਬਾਈ ਦੱਲੀ ਗੁੱਸੇ ਹੋਇਆ ਮਾੜਾ ਹੁੰਦਾ ਇਹ, ਫਿਰ ਰੱਬ ਕੀ ਨੂੰ ਉਂਗਲੀ ਕਰੀ ਜਾਂਦੇ।
ਮੈਂ ਲੱਭ ਕੇ ਨਹੀਂ ਕਰਨਾ।
ਇੱਕ ਪੰਗਾ ਥੋੜਾ ਬੋਲੂ ਬਾਈ।
ਹੂੰ
ਇਹ ਰੱਬ ਨੂੰ ਵੀ ਉਂਗਲੀ ਦਿਖਾਈ ਜਾਂਦਾ। ਖੁਸ਼ ਆ? ਬੋਲਦਾ ਨਹੀਂ ਹੈਗਾ ਹਲੇ।
ਖੁਸ਼ ਹੋ ਜਾਣਾ ਤਾਂ ਠੰਡਾ ਠੰਡਾ ਹੋ ਗਿਆ।
ਇਹ ਤੇ ਪੀਣ ਲੱਗੇ ਵੇ ਆ।
ਲੈ ਸੁਣ ਲਾ।
ਉਹ ਇਹਦਾ ਕੀ ਕਰਦਾ ਤਾ?
2 ਲੀਟਰ ਜੋਤੇ ਮੰਗਾਈ ਆ, 2 ਲੀਟਰ ਦੀ ਬੋਤਲ।
ਗੰਨਾ ਬੀਜ ਦੇ ਅੱਜ।
ਆਪਣੇ ਘਰ ਚ ਬਸ।
ਪਰ ਨਿਬੜ ਗਿਆ ਸਾਰਾ ਬੀਜ ਹੋ ਗਏ
ਲੱਗਿਆ
ਹਾਂ, ਅੱਜ ਕੀ ਕੱਲ ਲੈ ਕੇ ਆਇਆ ਮੈਂ ਤਾਂ
ਉਹ ਪਰਚੀਆਂ। ਕਦ ਕ ਨੰਬਰ ਆਉਂਦਾ?
ਗੱਲੀ ਨੂੰ ਪਾ ਦੇ ਹੋਰ।
ਹੂੰ, ਕੱਲ ਨੂੰ।
ਕੱਲ ਨੂੰ।
ਕਾਲਾ ਅੱਜ ਆਇਆ ਦੇਖ ਲੈ, 60-65 ਘੰਟੇ ਬਾਅਦ।
ਪਰਸੋਂ ਹੀ ਗਿਆ ਤਾ ਵੀ ਤਾਂ ਉੱਥੇ। ਪਰਸੋਂ ਗਿਆ ਤਾ।
ਪਰਸੋਂ ਕਿੱਥੇ, ਚੌਥੇ ਗਿਆ
ਚੌਥੇ ਗਿਆ ਤਾ ਚਾਚਾ ਜੀ।
ਹੂੰ।
ਰਾਤ ਨੂੰ।
ਆਹੋ।
ਠੀਕ ਹੈ ਜੀ।
ਹੂੰ, ਬਸ ਠੀਕ ਆ, ਬੱਲੀ ਖੁਸ਼ ਆ ਬਸ।
ਉਹਦਾ ਟਾਈਮ ਸੇ ਪਤਾ ਲੱਗਣਾ ਉਹਦਾ।
ਮੇਰੇ ਨਾਲ ਗੁੱਸੇ ਤੇ ਚਾਚਾ।
ਇਹਦੇ ਕਾ ਗੁੱਸੇ ਦਾ ਇਹ।
ਹਾਂ,
ਇਹਦੀ ਗੱਲ ਹੋਰ ਆ, ਇਹਦੀ ਗੱਲ ਹੋਰ ਆ।
ਹਲੇ ਵੀ ਮਤਲਬ ਨਾਰਾਜ਼ਗੀ ਗਈ ਨਹੀਂ ਹੈ।
ਇਹ ਤੇ ਬਾਲਟੀ ਲੱਗ।
ਇਹਦੀ ਲੱਗ ਆ, ਇਹਦੀ ਗੱਲ ਹੋਰ ਆ।
ਹੁਣੀ ਦੋ ਵਰਾਇਟੀ ਨੂੰ ਲਿਆ ਦੇਣੇ ਤੇ
ਪੁੱਛਿਆ ਤਾਂ ਮੈਂ ਕਿਹਾ ਕਿਆ ਖਾਣਾ ਬਾਈ ਚਾਚੇ, ਦੱਸ।
ਤੈਂ ਲਿਆ ਮੰਗਾ ਲੈਣੇ ਤੇ।
ਦੱਸਿਆ ਹੀ ਨਹੀਂ ਕੁਛ ਵੀ।
ਅਰੇ ਮੈਂ ਰਾਜ ਵਿੱਚ ਕਰ ਲਈਏ।
ਅੱਛਾ।
ਹੂੰ।
ਚੱਲ ਸ਼ਾਮ ਨੂੰ ਸਹੀ, ਸ਼ਾਮ ਨੂੰ ਆ ਜੀ।
ਸ਼ਾਮ ਨੂੰ।
ਮੈਂ ਖਿਲਾਵਾਂ।
ਆਪੇ ਚੱਕ ਆਪਣੇ ਦੀ, ਆਪਣੇ ਕੋਲ ਟੈਨਸ਼ਨ ਹੈ।
ਅੱਛਾ।
ਹੂੰ।